ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਕਣਕ ਦੀ ਫਸਲ ਤਕਰੀਬਨ ਜਿਹੜੀ ਹੈਗੀ ਹੈ ਰਿਪਰੋਡਕਟਿਵ ਫੇਜ਼ ਵੱਲ ਨੂੰ ਜਾਣ ਵਾਲੀ ਹੈ, ਜਿਹੜੀ ਸਹੀ ਸਮੇਂ 'ਤੇ ਬੀਜੀ ਹੋਈ ਹੈ। ਤਣੇ ਨੂੰ ਗੰਢਾਂ ਪੈਣੀਆਂ, ਉਦੋਂ ਬਾਅਦ ਗੋਹ ਦੇ ਵਿੱਚ ਸਿੱਟਾ ਬਣਨਾ ਸ਼ੁਰੂ ਹੋ ਜਾਣਾ। ਕਈ ਕਿਸਾਨ ਵੀਰ ਆ ਜਿਹੜੇ ਥੋੜ੍ਹੀ ਜਿਹੀ ਲੇਟ ਕਣਕ ਬੀਜੀ ਸੀ ਜਾਂ ਲੇਟ ਉੱਗੀ ਸੀਗੀ, ਉਹਦੇ ਵਿੱਚ ਫੋਟ ਫਟਾਰੇ ਦੀ ਜਾਂ ਪੀਲੇਪਨ ਦੀ ਸਮੱਸਿਆ ਆ ਰਹੀ ਹੈ। ਕਈ ਕਿਸਾਨ ਵੀਰ ਆ ਜਿਹੜੇ ਮੈਂ ਦੇਖਿਆ ਕਿ ਗਰੋਥ ਪ੍ਰਮੋਟਰ ਜਾਂ ਖੁਰਾਕੀ ਤੱਤ ਸਪਰੇਅ ਕਰ ਰਹੇ ਆ, ਪਰ ਕਈ ਜਿਹੜੇ ਕਿਸਾਨ ਵੀਰਾਂ ਦੇ ਮੈਸੇਜ ਆਉਂਦੇ ਆ ਜਾਂ ਕਮੈਂਟ ਆਉਂਦੇ, ਜਿਹੜੀਆਂ ਆਪਾਂ ਵੀਡੀਓ ਪਾਉਂਦੇ ਹੁੰਦੇ ਕਿ ਮੈਂ ਜੀ ਮੈਂਗਨੀਜ਼ ਅਤੇ ਮੈਗਨੀਸ਼ੀਅਮ ਦੀ ਸਪਰੇਅ ਕਰਤੀ ਹੈ ਤੱਤਾਂ ਵਾਲੀ, ਪਰ ਉਹ ਫਸਲ ਆ ਜਿਹੜੀ ਉਹਦਾ ਫੋਟ ਫਟਾਰਾ ਨਹੀਂ ਹੋਇਆ। ਦੇਖੋ ਕਿਸਾਨ ਵੀਰੋ, ਜਿਹੜੀ ਮੈਂ ਤੁਹਾਨੂੰ ਫਾਰਮੂਲਾ ਦੱਸਿਆ ਸੀ ਮੈਂਗਨੀਜ਼, ਜ਼ਿੰਕ, ਕਲੀ ਦਾ ਪਾਣੀ, ਯੂਰੀਆ, ਉਹ ਕੋਈ ਕਾਰਨ ਆ। ਪਿਛਲੇ ਸਾਲਾਂ ਦਾ ਤਜਰਬਾ ਮੈਂ ਤਾਂ ਹੀ ਦੱਸਿਆ ਸੀ ਕਿਉਂਕਿ ਜ਼ਿੰਕ ਦੀ ਘਾਟ ਵੀ ਕਾਫੀ ਆ ਰਹੀ ਹੈ, ਮੈਂਗਨੀਜ਼ ਦੀ ਘਾਟ ਵੀ ਆ ਰਹੀ ਹੈ। ਕਈ ਥਾਵਾਂ ਦੇ ਉੱਤੇ ਹਲਕੀ ਜ਼ਮੀਨ ਆ ਜਿੱਥੇ ਜ਼ਿਆਦਾ, ਉੱਥੇ ਥੋੜ੍ਹੀ ਬਹੁਤੀ ਲੋਹਾ ਤੱਤ ਦੀ ਘਾਟ ਆ ਸਕਦੀ ਹੈ। ਬਸ ਜਿੱਥੇ ਤੁਸੀਂ ਮੈਂਗਨੀਜ਼ ਕਰਤੀ ਹੈ, ਜੇ ਜ਼ਿੰਕ ਦੀ ਘਾਟ ਆ, ਜ਼ਿੰਕ ਕਰੋਗੇ ਤਾਂ ਫੇਰ ਹੀ ਉਹ ਜਿਹੜੀ ਹੈਗੀ ਤੁਹਾਡੀ ਫੋਟ ਫਟਾਰਾ ਹੋਣਾ। ਦੂਸਰੀ ਗੱਲ, ਕਈ ਕਿਸਾਨ ਵੀਰ ਆ ਜਿਹੜੇ ਗਰੋਥ ਪ੍ਰਮੋਟਰ ਦੇ ਵਿੱਚ Gibberellic acid ਆ ਜਿਹੜਾ plant growth promoter, gibberellic acid ਦੀ ਸਪਰੇਅ ਕਰ ਰਹੇ, ਜਿਹੜਾ ਕਿ ਸਟਿਮੂਲੇਟ ਕਰਦਾ ਗਰੋਥ ਨੂੰ। ਕੋਈ ਸ਼ੱਕ ਨਹੀਂ, ਬੂਟੇ ਨੂੰ ਉਹਨੇ ਸੈੱਲ ਡਿਵੀਜ਼ਨ ਅਤੇ ਸੈੱਲ ਅਲੋਂਗੇਸ਼ਨ, ਮਤਲਬ ਕਿ ਉਹਦੇ ਕੱਦ ਕਾਠ ਵਧਾਉਣ ਵਾਸਤੇ ਸਟਿਮੂਲੇਟ ਜ਼ਰੂਰ ਕਰਨਾ, ਪਰ ਉਹਨੇ ਖੁਰਾਕੀ ਤੱਤ ਨਹੀਂ ਦੇਣਾ। ਜਦੋਂ ਫਸਲ ਆ ਜਿਹੜੀ ਉਹ ਮੈਂਗਨੀਜ਼ ਤੱਤ ਦੀ ਅਵੇਲੇਬਿਲਟੀ ਨਹੀਂ ਹੋਊਗੀ, ਸਪਰੇਅ ਆਪਾਂ ਕਰਤੀ Gibberellic acid ਦੀ, ਜ਼ਿੰਕ ਦੀ ਅਵੇਲੇਬਿਲਟੀ ਨਹੀਂ ਹੋਊ, ਸਪਰੇਅ ਆਪਾਂ ਕਰਤੀ ਹੈ, ਤਾਂ ਉਹ ਇੱਕ ਵਾਰੀ ਕੱਦ ਵੱਧ ਜੂ ਬੂਟੇ ਦਾ, ਹਰਾਪਣ ਆ ਜੂ, ਪਰ ਉਹ ਜਿਹੜੀ ਤੁਹਾਡੀ ਡੈਫੀਸ਼ੀਐਂਸੀ ਹੈ, ਜਿਹੜੀ ਘਾਟ ਆ ਤੱਤ ਦੀ, ਉਹਨੂੰ ਮਾਸਕ ਕਰ ਲੈਣਾ ਉਹਨੇ, ਮਤਲਬ ਉਹ 'ਤੇ ਮਖੌਟਾ ਚੜ੍ਹਾ ਦੇਣਾ, ਉਹਨੂੰ ਕਵਰ ਕਰ ਦੇਣਾ। ਤੁਹਾਨੂੰ ਫਸਲ ਠੀਕ ਲੱਗਣੀ ਆ, ਮਗਰੋਂ ਆ ਕੇ ਫਸਲ ਦੇ ਵਿੱਚੋਂ ਨਿਬੜਨਾ ਕੁਛ ਨਹੀਂ। ਫਿਰ ਤੁਸੀਂ ਫਿਰ ਕਹਿਣਾ ਕਿ ਜਿਹੜੀ ਹੈਗੀ ਇਹਦੀ ਜਿਹੜੀ ਅਸੀਂ ਸਪਰੇਅ ਕੀਤੀ ਸੀ। ਕਈ ਕਿਸਾਨ ਵੀਰ ਤਾਂ ਕਹਿੰਦੇ ਜੀ ਅਸੀਂ ਤੱਤਾਂ ਵਾਲੀ, ਹੁਣ ਕਈ ਕਿਸਾਨ ਵੀਰਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ ਹੁੰਦਾ ਕਿ ਅਸੀਂ ਸਪਰੇਅ ਕਰਤੀ ਹੈ, ਤੱਤਾਂ ਵਾਲੀ ਕਰਤੀ। ਤੱਤਾਂ ਵਾਲੀ ਕਿਹੜੀ ਕੀਤੀ ਹੈ ਉਦੋਂ ਜਿਹੜਾ ਹੈਗਾ ਉਹਦਾ ਪਤਾ ਨਹੀਂ ਗਾ ਕਿ ਅਸੀਂ ਕਿਹੜਾ ਕੋਈ ਮਿਕਸਚਰ ਕੀਤਾ, Gibberellic acid ਪਾਇਆ ਜਾਂ ਮੈਂਗਨੀਜ਼ ਜ਼ਿੰਕ ਕੀਤੀ ਹੈ ਜਾਂ ਮੈਂਗਨੀਜ਼ ਮੈਗਨੀਸ਼ੀਅਮ ਕੀਤੀ ਹੈ। ਇਸ ਕਰਕੇ ਮੈਂ ਵਾਰ-ਵਾਰ ਬੇਨਤੀ ਕਰਦਾ ਹੁੰਦਾ ਕਿ ਜਿਹੜੇ ਖੁਰਾਕੀ ਤੱਤ ਦੀ ਘਾਟ ਆ, ਜੇ ਉਹ ਕਰੋਗੇ ਤਾਂ ਤੁਹਾਡਾ ਫਾਇਦਾ ਹੋਊਗਾ, ਵਰਨਾ ਜਿਹੜਾ ਹੈਗਾ ਫਿਰ ਆਪਾਂ ਜਿਹੜਾ ਐਂਡ 'ਤੇ ਜਾ ਕੇ ਆਪਣੀ ਕਣਕ ਦਾ ਜਿਹੜਾ ਝਾੜ ਆ ਉਹ ਕਸਾਰਾ ਲੱਗੂਗਾ। ਝੋਨੇ ਵਾਰ ਵੀ ਐਵੇਂ ਹੀ ਹੁੰਦਾ। ਝੋਨੇ ਵਾਰ ਇਸ ਵਾਰ ਚਲੋ ਕੁਛ ਤਾਂ ਐਡਵਾਂਸ ਦੇ ਵਿੱਚ ਲੱਗਿਆ, ਕੁਝ ਕਿਸਾਨ ਵੀਰ ਆ ਜਿਹੜੇ ਉਹ ਗਰੋਥ ਪ੍ਰਮੋਟਰ ਵਗੈਰਾ ਪਾਉਂਦੇ ਜਾਂ ਥੱਲੇ ਜ਼ਮੀਨ ਦੇ ਵਿੱਚ ਮੈਗਨੀਸ਼ੀਅਮ ਪਾਉਂਦੇ ਰਹਿੰਦੇ ਆ, ਜ਼ਮੀਨ ਦੇ ਵਿੱਚ ਹੋਰ ਜਿਹੜੇ ਹੈਗੇ ਆ ਫਾਲਤੂ ਦੇ ਪ੍ਰੋਡਕਟ ਪਾਉਂਦੇ ਰਹਿੰਦੇ, ਪਰ ਜ਼ਰੂਰਤ ਅਨੁਸਾਰ ਸਪਰੇਆਂ ਨਹੀਂ ਕਰਦੇ, ਨਹੀਂ ਤਾਂ ਜਿਹੜਾ ਝਾੜ ਇੰਨਾ ਥੱਲੇ ਨਹੀਂ ਡਿੱਗਦਾ ਹੁੰਦਾ। ਆਉਣ ਵਾਲੇ ਸਮੇਂ 'ਚ ਵੀ ਤੁਹਾਨੂੰ, ਕਿਉਂਕਿ ਜੇ ਗਰੋਥ ਸਟਿਮੂਲੇਟਰ ਤੁਸੀਂ ਸਟਿਮੂਲੇਟ ਕਰਨ ਵਾਲੇ ਪ੍ਰੋਡਕਟ ਪਾ ਦਿਓਗੇ, ਖੁਰਾਕੀ ਤੱਤ ਨਾ ਦਿਓਗੇ, ਤਾਂ 2-4 ਸਾਲਾਂ 'ਚ ਹੋਰ ਜਿਹੜੀ ਪ੍ਰੋਡਕਸ਼ਨ ਆ ਤੁਹਾਡੀ ਥੱਲੇ ਡਿੱਗ ਪੈਣੀ ਆ। ਇਹ ਗੱਲ ਦਾ ਖਾਸ ਖਿਆਲ ਰੱਖੋ, ਤੱਤਾਂ ਵਾਲੀ ਸਪਰੇਅ ਕਰੋ ਜਿਹੜੇ ਤੱਤ ਦੀ ਘਾਟ ਆਉਂਦੀ। ਜੇ ਮੰਨ ਲਓ ਇਹ ਮੈਂਗਨੀਜ਼ ਆਪਾਂ ਦਿੱਤੀ ਨਹੀਂ, 2-3 ਸਪਰੇਆਂ ਦੀ ਲੋੜ, ਆਪਾਂ ਸਪਰੇਅ ਨਹੀਂ ਕੀਤੀ, ਉਹਦਾ ਫੋਟੋਸਿੰਥੈਟਿਕ ਸਿਸਟਮ ਹੀ ਕਲੈਪਸ ਹੋ ਜਾਣਾ ਫਸਲ ਦਾ।
ਪ੍ਰੋਪਰ ਜਿਹੜਾ ਭੋਜਨ ਪਦਾਰਥ ਨਹੀਂ ਬਣਨਗੇ, ਡਰਾਈ ਮੈਟਰ ਅਕਮੂਲੇਸ਼ਨ ਨਹੀਂ ਹੋਊਗਾ, ਫਿਰ ਦਾਣੇ ਦਾ ਵਜ਼ਨ ਨਹੀਂ ਬਣਨਾ ਹੈਗਾ। ਇਹ ਗੱਲ ਦੀ ਜਿਹੜੀ ਹੈਗੀ ਆ ਖਾਸ ਧਿਆਨ ਰੱਖੋ, ਕਿਉਂਕਿ ਤੁਹਾਨੂੰ ਜਿਹੜਾ ਹੈ ਪ੍ਰਚਾਰ ਵੱਖ-ਵੱਖ ਤਰ੍ਹਾਂ ਦਾ ਮਿਲੂਗਾ, ਤੁਹਾਨੂੰ ਪ੍ਰੋਡਕਟ ਵੱਖ-ਵੱਖ ਤਰ੍ਹਾਂ ਦੇ ਬਾਜ਼ਾਰ 'ਚ ਮਿਲਣਗੇ, ਪਰ ਤੁਸੀਂ ਦੇਖਣਾ ਤੁਹਾਡੀ ਫਸਲ ਤੁਹਾਡੀ ਜ਼ਮੀਨ ਦੇ ਹਿਸਾਬ ਨਾਲ ਤੁਸੀਂ ਉਹਦੇ ਵਿੱਚ ਕਿਹੜੀ ਖੁਰਾਕ ਪਾਉਣੀ ਆ, ਯੂਰੀਆ ਕਿੰਨੀ ਪਾਉਣੀ ਆ, ਖੁਰਾਕੀ ਤੱਤ ਕਿਹੜਾ, ਮੈਂਗਨੀਜ਼। ਹੁਣ ਦੇਖੋ ਜੇ ਮੈਂਗਨੀਜ਼ ਹੈ, ਜਿੰਕ ਹੈ, ਜਿੱਥੇ ਪੀਐਚ ਆਪਣੀਆਂ ਜ਼ਮੀਨਾਂ ਦੀ ਜ਼ਿਆਦਾਤਰ ਹਾਈ ਹੈ, ਉੱਥੇ ਅਪਟੇਕ ਕਰਨ ਦੇ ਵਿੱਚ ਹੁਣ ਲੋਅ ਤਾਪਮਾਨ ਦੇ ਵਿੱਚ ਠੰਡ ਵਾਲੇ ਮੌਸਮ 'ਚ ਰੱਬੀ ਦੇ ਜਿਹੜੇ ਹਾੜ੍ਹੀ ਦੇ ਸੀਜ਼ਨ 'ਚ ਬਹੁਤ ਸਮੱਸਿਆ ਆਉਂਦੀ, ਖਾਸ ਤੌਰ 'ਤੇ ਕਣਕ ਦੀ ਫਸਲ ਹੀ ਹੁੰਦੀ ਆਪਣੀ ਜ਼ਿਆਦਾ ਅਪਟੇਕ 'ਚ ਸਮੱਸਿਆ ਆਉਂਦੀ। ਇਸੇ ਕਰਕੇ ਆਪਾਂ ਤੁਹਾਨੂੰ ਸਪਰੇਅ ਦੱਸਦੇ ਹਾਂ। ਜਦੋਂ ਸਪਰੇਅ ਡਾਇਰੈਕਟ ਪੱਤਿਆਂ 'ਤੇ ਪੈਣੀ ਤਾਂ ਫਸਲ ਨੇ ਲੈ ਲੈਣੀ ਆ। ਮੈਗਨੀਜ਼ ਥੱਲੇ ਜਿੰਨੀ ਮਰਜ਼ੀ ਪਾਈ ਚਲੋ, ਕੋਈ ਫਾਇਦਾ ਨਹੀਂ ਕਰਦੀ। ਸੋ ਇਹ ਗੱਲ ਹੈ, ਕੰਮ ਦੀ ਚੀਜ਼ ਸਪਰੇਅ ਕਰੋ। ਜੇ ਤੁਸੀਂ ਇਹ ਚੀਜ਼ਾਂ ਕੋਈ ਕਰਨੀਆਂ ਵੀ ਹੈ ਨਾ, ਚੂਰਨ ਮਸਾਲੇ, ਪਹਿਲਾਂ ਤੱਤਾਂ ਦੀ ਘਾਟ ਇੱਕ ਦੋ ਤਿੰਨ ਸਪਰੇਆਂ ਕਰਕੇ ਪੂਰੀ ਕਰ ਲਓ, ਫਿਰ ਇਹ ਕਰੀ ਜਾਓ, ਤਾਂ ਫਿਰ ਤੁਹਾਨੂੰ ਫਾਇਦਾ ਕਰ ਦੂਗੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।